ਉਹ ਖੜੇ ਹੈ ਮਾਨਸਾ ਸ਼ਹਿਰ ਬਾਰਡ ਨੰਬਰ 27 ਘਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ ਇਹ ਬਜ਼ੁਰਗ ਨੇ ਇਹਨਾਂ ਦੇ ਪਿੱਛੇ ਜਿਹੜਾ ਕਮਰਾ ਹੈਗਾ ਉਹਦੀ ਛੱਤ ਡਿੱਗ ਪਈ ਅੱਗੇ ਜਿਹੜਾ ਕਮਰਾ ਹੈਗਾ ਰਹਿੰਦਾ ਬਹੁਤ ਖਤਰਨਾਕ ਅੰਦਰ ਜਾਣ ਤੇ ਪਰਿਵਾਰ ਅੰਦਰ ਨਹੀਂ ਵੜਦਾ ਪਰ ਆਪਾਂ ਕੋਸ਼ਿਸ਼ ਕਰਦੇ ਆ ਕਿਉਂਕਿ ਤੁਹਾਨੂੰ ਕਮਰਾ ਬਖਾਉਣਾ ਵੀ ਜ਼ਰੂਰੀ ਹੈ ਇਸ ਲਈ ਆਪਾਂ ਵੀ ਥੋੜਾ ਰਿਸਕ ਲੈ ਕੇ ਇਹ ਤੁਸੀਂ ਦੇਖ ਸਕਦੇ ਹੋ ਅੰਦਰ ਵੜ ਕੇ ਡਰ ਲੱਗਦਾ ਹੈ ਕਿਸੇ ਵੇਲੇ ਵੀ ਛੱਤ ਡਿੱਗ ਕੇ ਨੁਕਸਾਨ ਕਰ ਸਕਦੀ ਹੈ ਬਹੁਤ ਹੀ ਖਤਰੇਪਰ ਹੈ ਇਹ ਜੋ ਕੰਮ ਹੈ ਇਹ ਕਮਰਾ ਤੁਸੀਂ ਦੇਖ ਸਕਦੇ ਹੋ ਕਿ ਇਹ ਕਮਰਾ ਡਿੱਗ ਚੁੱਕਿਆਗਾ ਪਰਿਵਾਰ ਬਾਲ-ਬਾਲ ਬੱਚਿਆ ਪਰਿਵਾਰ ਬਾਹਰ ਸੀਗਾ ਕੰਮ ਚੰਗੇ ਸੀ ਇਹ ਤੁਸੀਂ ਦੇਖ ਸਕਦੇ ਹੋ ਥੱਲੋਂ ਇਟਾਂ ਪੂਰੀ ਤਰ੍ਹਾਂ ਗਲ ਚੁੱਕੀਆਂ ਨੇ ਇਹ ਗਾੜ੍ਹਣ ਗਲਣ ਤੋਂ ਬਾਅਦ ਇਸ ਤਰ੍ਹਾਂ ਛੱਤ ਡਿੱਗੀ ਸੀਗੀ ਇਹ ਘਰ ਦੇ ਹਾਲਾਤ ਨੇ ਇਹ ਕਮਰਾ ਜੋ ਛੱਤ ਡਿੱਗ ਚੁੱਕੀ ਆ ਇਹ ਇਟਾਂ ਦੇਖ ਸਕਦੇ ਹੋ ਕਿਸੇ ਵੇਲੇ ਵੀ ਇਹ ਕਮਰਾ ਡਿੱਗ ਸਕਦਾ ਹੈਗਾ ਇਹ ਆ ਤੁਸੀਂ ਵੇਖੋ ਅੰਦਰ ਬੜਨਾ ਬਹੁਤ ਹੀ ਖਤਰੇਪਰ ਹੈਗਾ ਕਿਉਂਕਿ ਛੱਤ ਕਿਸੇ ਵੇਲੇ ਵੀ ਅੱਜਕੱਲ੍ਹ ਚੇ ਡਿੱਗਣੀ ਬਾਲੀ ਹੈ ਪਰਿਵਾਰ ਨਾਲ ਗੱਲ ਕਰਵਾਵਾਂਗੇ ਹਾਂਜੀ ਕੀ ਨਾਮ ਹੈ ਜੀ ਗੁਰਤੇਜ ਅੱਛਾ ਜੀ ਮਾਤਾ ਤੁਹਾਡਾ ਕੀ ਨਾਮ ਹੈ ਜੀ ਮਨਜੀਤ ਅੱਛਾ ਜੀ ਕਿੰਨੇ ਦਿਨ ਪਹਿਲਾਂ ਛੱਤ ਡਿੱਗੀ ਠੀਕੇ ਉਹ 15 ਤਰੀਕ ਨੂੰ ਡਿੱਗੀ ਅੱਛਾ ਜੀ بارش ਸੀ ਜਾਂ ਕਿਵੇਂ ਨਾ ਬਿਨਾ بارش ਅੱਛਾ ਜੀ ਜਿਹੜਾ ਆਹ ਕਮਰਾ ਅਗਲਾਗਾ ਇਹਦੀ ਵੀ ਛੱਤ ਪਾਟੀ ਪੀ ਹੈ ਵੀ ਡਿੱਗਣ ਵਾਲਾਗਾ ਹਾਂਜੀ ਅੱਛਾ ਤੁਸੀਂ ਫਿਰ ਅੰਦਰ ਵੜਦੇ ਹੋ ਹਣ ਨਾ ਜੀ ਅਸਤਾ ਵੜਤੇ ਨਹੀਂ ਜੀ ਡੱਕੇ ਬਾਲੀ ਦਾ ਡੱਦੇ ਅੱਛਾ ਅੰਦਰ ਕਮਰੇ ਚ ਜਾਂਦੇ ਨਹੀਂ ਨਹੀਂ ਅੱਛਾ ਬਾਹਰ ਹੀ ਪੈਣੇ ਆ ਜੀ ਅੱਛਾ ਤੇ ਫਿਰ ਇਹਦਾ ਤੁਹਾਡਾ ਸਮਾਨ ਸਿਓ ਕਿੱਥੇ ਕੱਢ ਕੇ ਰੱਖ ਲਿਆ ਤੁਸੀਂ ਕੋਈ ਕਿਸੇ ਕਰੇ ਤਰ੍ਹਾਂ ਪੈਗਾ ਉਹਦੇ ਬਾਹਰ ਨਹੀਂ ਬੂਰਨੀ ਹੈਗਾ ਪਾਣੀ ਦੀ ਧਾਣੀ ਹੈ ਉੱਥੇ ਅੱਛਾ ਬਸ ਇੱਕ ਟਾਇਰ ਪਾਸ ਕਰਦੇ ਆ ਪਾਣੀ ਪੂਣੀ ਇਧਰੋਂ ਨਹੀਂ ਅੰਦਰ ਨਹੀਂ ਵੜਦੇ ਤੁਸੀਂ ਅੰਦਰ ਨਹੀਂ ਵੜਦੇ ਅੱਛਾ ਤੇ ਕੀ ਮੰਗ ਕਰਦੇ ਹੋਗੇ ਅਸੀਂ ਕਹਿੰਦੇ ਸਾਰਾ ਤਾਂ ਘਰ ਪਾਈ ਜੀ ਮકાਨ ਪਾਈ ਜੀ ਹੂੰ ਹੋਰ ਬਸ ਮੰਗ ਕਰਦੇ ਹਾਂ ਜੀ ਅਸਲ ਉਹ ਕੀ ਹੁੰਦੀ ਹੁਣ ਫਿਰ ਠੰਡਰ ਚ ਇੱਥੇ ਰਾਤ ਨੂੰ ਬਾਹਰ ਹੀ ਪੈਣੇ ਤੁਸੀਂ ਬਾਹਰ ਹੀ ਪੈਣੇ ਆ ਜੀ ਅੱਛਾ ਅੱਛਾ ਉੱਥੇ ਬਾਹਰ ਹੀ ਪੈਨੇ ਹੋਗੇ ਹਾਂਜੀ ਹਾਂਜੀ ਬਾਹਰ ਅੱਛਾ ਮਾਤਾ ਹੋਰ ਪਰਿਵਾਰ ਚ ਕੌਣ ਆ ਛੋਡੇ ਹੋਰ ਬਸ ਮੁੰਡਾ ਹੈਗਾ ਮੁੰਡਾ ਸ਼ੂਗਰ ਹੈ ਮੇਰੇ ਮੁੰਡੇ ਨੂੰ ਹੂੰ ਤੇ ਨਾਲ ਇਹ ਦੇਖੀ ਪਾਪ ਅਰਜੀ ਟੈਕ ਦੀ ਸ਼ਿਕਾਇਤ ਆਈ ਹੂੰ ਪਰ ਹੱਥ ਪੈ ਸੁਦੇ ਮੂੰਹ ਸੇ ਸੁਦੇ ਤੁਸੀਂ ਕੀ ਕੰਮ ਕਰਦੇ ਹੋਗੇ ਅਜੇ ਮੈਂ ਤਾਂ ਕਰਾਂ ਦਾ ਕੰਮ ਕਰਦੇ ਅੱਛਾ ਜੀ ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ ਬਸ ਇਹ ਦੋ ਬਸ ਟਾਈਮ ਪਾਸ ਕਰੀਏ ਨੇ ਇਹ ਚੌਕੀਦਾਰਾ ਕਾ ਕਰਦੇ ਨਹੀਂ ਰਾਤ ਨੂੰ ਹਾਂ ਇਹ ਮੈਂ ਬਸ ਕਰਦੇ ਪਾਲਸਾ ਦੀ ਬਾਤ ਦੀ ਕਰਾਂਗਾ ਨਾ ਕੰਮ ਕਰਦੇ ਹਮਰ ਦੇ ਹਿਸਾਬ ਨਾਲ ਕੰਮ ਹੁੰਦਾ ਵੀ ਨਹੀਂ ਹੋਣਾ ਹੁੰਦੀ ਨਹੀਂ ਜੀ ਕੰਮ ਸੋ ਦੋਸਤੋ ਇਹ ਦੇਖ ਸਕਦੇ ਹੋ ਤੁਸੀਂ ਨੂੰ ਪਰਸੋਈ ਵੀ ਕਹਿ ਸਕਦੇ ਹੋ ਇਹ ਚੁੱਲ੍ਹਾ ਵੀ ਕਹਿ ਸਕਦੇ ਹੋ ਇੱਥੇ ਰੋਟੀ ਪਾਣੀ ਬਣਾਉਂਦੇ ਨੇ ਇਹਦੇ ਵਿੱਚ ਆਪਸੀ ਦੇਖ ਸਕਦੇ ਹੋ ਆਪਣਾ ਹੱਥ ਲੱਗ ਰਿਹਾ ਉੱਪਰ ਆ ਲੋ ਇੰਨਾ ਹੋਇਆ ਇਹ ਰਸੋਈ ਹੈ ਇਹਦੇ ਵਿੱਚ ਪਾਣੀ ਭਰ ਜਾਂਦਾ ਤੇ ਕੋਈ ਨਾ ਕੂਲਰ ਫਰਿੱਜ ਪੱਖਾ ਕੁਛ ਨਹੀਂ ਹੈ ਭਾਂਡੇ ਪਏ ਨੇ ਇਹ ਤੁਸੀਂ ਦੇਖ ਸਕਦੇ ਹੋਗੇ ਇਹਨਾਂ ਦੀ ਰਸੋਈ ਹੈਗੀ ਇਹ ਖੜੇ ਨੇ ਬਜ਼ੁਰਗ ਇਹ ਚੁੱਲ੍ਹਾ ਦਾ ਇੱਥੇ ਇਹ ਰੋਟੀ ਪਾਣੀ ਬਣਾਉਂਦੇ ਨੇ ਆਪਾਂ ਅੰਦਰੋਂ ਵੇਖ ਲਿਆ ਅੰਦਰੋਂ ਜਿਆਦਾ ਵੀਡੀਓ ਆਪਾਂ ਇਸ ਕਰਕੇ ਨਹੀਂ ਬਣਾ ਸਕੇ ਕਿਉਂਕਿ ਰਿਸਕੀ ਕੰਮ ਹੈ ਕਈ ਵਾਰ ਰੱਬ ਨਾ ਕਰੇ ਛੱਤ ਡਿੱਗਦੀ ਹੈ ਆਪਣਾ ਵੀ ਨੁਕਸਾਨ ਹੋ ਸਕਦਾ ਹੈ ਇਸ ਲਈ ਆਪਾਂ ਜਲਦੀ ਜਲਦੀ ਬਾਹਰ ਆ ਗਏ ਸੋ ਇਹ ਪਰਿਵਾਰ ਹੈਗਾ ਇਹਨਾਂ ਨੇ ਬੇਨਤੀ ਕੀਤੀ ਹੈ ਪੰਜਾਬ ਸਰਕਾਰ ਸਮਾਜ ਸੇਵੀ ਐਨਆਰਏ ਵੀਰਾਂ ਤੋਂ ਕਿ ਇਹਨਾਂ ਨੂੰ ਜੋ ਦੋਨੇ ਕਮਰੇ ਢਾ ਕੇ ਬੇਸ਼ੱਕ ਇੱਕ ਕਮਰਾ ਬਣਾ ਕੇ ਦੇ ਦਿਓ ਹੁਣ ਜਿਹੜਾ ਰਾਤ ਦਾ ਟਾਈਮ ਹੈ ਰਾਤ ਨੂੰ ਇਹ ਪਰਿਵਾਰ ਬਾਹਰ ਨੀਲੇ ਅਸਮਾਨੇ ਹਟ ਸੌਂਦਾਗਾ ਸੋ ਇਹਨਾਂ ਨੇ ਬੇਨਤੀ ਕੀਤੀ ਹੈਗੀ ਕਿ ਇਹਨਾਂ ਨੂੰ ਕਮਰਾ ਬਣਾ ਕੇ ਦਿੱਤਾ ਜਾਵੇ ਜੀ ਧੰਨਵਾਦ